ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਸਾਰੇ? ਅੱਜ ਆਪਾਂ ਨਵਾਂ ਵਲੌਗ ਸਟਾਰਟ ਕਰਨ ਲੱਗੇ ਹਾਂ। ਆਪਾਂ ਚੱਲੇ ਹਾਂ ਗੁਰੂ ਘਰ। ਅੱਜ ਹੈਗਾ ਸੰਡੇ। ਚਲੋ ਆਪਾਂ ਗੁਰੂ ਘਰ ਚੱਲ ਕੇ ਤੁਹਾਨੂੰ ਮਿਲੀਏ। ਅੱਜ ਦਿਖਾਉਂਦੇ ਆਪਾਂ ਕਿਹੜੇ ਗੁਰੂ ਘਰ ਚੱਲੇ ਹਾਂ। ਚਲੋ ਚੱਲੀਏ ਅੰਮੀ ਜੀ?
ਚਲੋ ਚਲੋ।
ਪਲੀਜ਼ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹੁਣ ਤਾਈਂ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ ਤੇ ਸਾਨੂੰ ਸਪੋਰਟ ਕਰੋ ਤਾਂ ਕਿ ਅਸੀਂ ਹੋਰ ਵਧੀਆ ਵਧੀਆ ਵੀਡੀਓ ਬਣਾ ਸਕੀਏ ਤੁਹਾਡੇ ਸਪੋਰਟ ਨਾਲ। ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਪਾਰਕ ਹੈਗੀ ਇੱਥੇ। ਆਪਾਂ ਪਹੁੰਚ ਗਏ ਗੁਰੂ ਘਰ। ਇਹ ਗੁਰਦੁਆਰਾ ਸਾਹਿਬ ਹੈ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ, ਬ੍ਰਿਸਟਲ ਚਰਚ ਰੋਡ। ਇਹ ਮੇਨ ਐਂਟਰੈਂਸ ਹੈ। ਚਲੋ ਚੱਲੀਏ ਅੰਦਰ ਅੰਮੀ ਜੀ।
ਇੱਕ ਹੱਥ ਨਾਲ ਚੜ੍ਹ ਨਹੀਂ ਹੁੰਦਾ ਆਪਾਂ ਨੂੰ।
ਇਹ ਆ ਗਿਆ ਜੋੜਾ ਘਰ। ਆਪਾਂ ਇੱਥੇ ਜੋੜੇ ਲਾਈਏ। ਚਲ ਜਸਤਾ, ਜੋੜੇ ਲਾਓ, ਫਿਰ ਚੱਲੀਏ ਅੰਦਰ, ਹੈ ਨਾ? ਗੁਰੂ ਘਰ ਆ ਕੇ ਮੱਥਾ ਟੇਕ ਕੇ ਪਹਿਲਾਂ ਆਪਾਂ ਚਾਹ ਪਕੌੜਿਆਂ ਦਾ ਲੰਗਰ ਛਕਿਆ, ਫਿਰ ਆਪਾਂ ਬੈਠ ਕੇ ਕੀਰਤਨ ਸੁਣਿਆ ਥੋੜ੍ਹੀ ਦੇਰ।
ਆ ਗਏ ਵਾਪਸ ਅੰਮੀ ਜੀ ਆਪਾਂ ਹੁਣ ਗੁਰੂ ਘਰ ਤੋਂ ਮੱਥਾ ਟੇਕ ਕੇ?
ਹੋਰ ਆ ਗਏ।
ਕਿੰਨੇ, 2-2:30 ਵੱਜ ਗਏ, ਹਨਾ?
2-2:30 ਵੱਜ ਗਏ।
ਕਾਫੀ ਲੇਟ ਸਮਾਪਤੀ ਹੋਈ ਅੱਜ, ਹਨਾ?
ਲੇਟ ਸਮਾਪਤੀ ਹੋਈ, ਫਿਰ ਕੀਰਤਨ ਲੱਗ ਪਏ ਕਰਨ।
ਤਾਂ ਕਰਕੇ ਥੋੜੀ ਦੇਰ ਲੱਗ ਗਈ, ਹਨਾ?
ਹੌਲੀ ਹੌਲੀ ਫਿਰ ਲੰਗਰ ਛਕਿਆ।
ਹਾਂਜੀ।
ਲੰਗਰ ਛਕ ਕੇ ਫਿਰ ਤੁਰੇ।
ਹੁਣ ਇਹਨਾਂ ਨੂੰ ਸਮੋਸੇ ਫੜਾ ਕੇ ਆਪਾਂ ਚੱਲੀਏ ਘਰ ਫਿਰ।
ਫਿਰ ਘਰ ਚੱਲੀਏ।
ਚਲੋ ਚੱਲਦੇ ਹਾਂ, ਸਮੋਸੇ ਦੇ ਦਈਏ।
ਸਮੋਸੇ ਦੇ ਕੇ।
ਆਪਾਂ ਘਰ ਪਹੁੰਚ ਗਏ, ਗੁਰਦੁਆਰੇ ਸਾਹਿਬ ਦਰਸ਼ਨ ਕਰ ਆਏ, ਆਂਦੇ ਆਂਦੇ ਆਪਾਂ ਲਿਡਲ ਤੋਂ ਥੋੜੀ ਜਿਹੀ ਸ਼ਾਪਿੰਗ ਵੀ ਕਰ ਲਈ। ਹੁਣ ਆਪਾਂ ਚਾਹ ਧਰਨ ਲੱਗੇ ਹਾਂ, ਚਲੋ ਚਾਹ ਬਣਾਈਏ, ਨਾਲੇ ਫਿਰ ਤੁਹਾਨੂੰ ਚਾਹ ਦੇ ਬਾਅਦ ਆਪਾਂ ਦੱਸਦੇ ਹਾਂ ਕੀ ਕਰਨਾ ਹੈ ਆਪਾਂ ਹੋਰ। ਫਿਰ ਆਪਾਂ ਅੱਜ ਕੜ੍ਹੀ ਵੀ ਬਣਾਉਣੀ ਹੈ, ਆਪਾਂ ਤੁਹਾਨੂੰ ਸਵੇਰੇ ਦੱਸਿਆ ਸੀਗਾ, ਹਨਾ। ਚਲੋ ਚਾਹ ਧਰ ਲਈਏ ਆਪਾਂ, ਫਿਰ ਚਾਹ ਦੇ ਨਾਲ ਮਿਲਦੇ ਹਾਂ ਤੁਹਾਨੂੰ। ਡਿਨਰ ਹੋ ਗਿਆ ਰੈਡੀ। ਅੱਜ ਆਪਾਂ ਬਣਾਏ ਨੇ ਕੜ੍ਹੀ ਚੌਲ, ਇਹ ਦੇਖੋ। ਹੁਣ ਆਪਾਂ ਕਰਨ ਲੱਗੇ ਹਾਂ ਡਿਨਰ। ਚਲੋ ਆਜੋ ਚੱਲੀਏ ਡਿਨਰ ਕਰੀਏ। ਤੁਸੀਂ ਦੇਖੋ ਸਾਡੀ ਕੜ੍ਹੀ ਦਾ ਰੰਗ ਕਿੱਦਾਂ ਦਾ ਸੋਹਣਾ ਲੱਗਦਾ ਨਾ, ਟੇਸਟੀ ਬਣੀ ਹੋਣੀ। ਕਸਤੂਰੀ ਮੇਥੀ ਅਸੀਂ ਜ਼ਿਆਦਾ ਪਾਈ ਹੈ। ਚਲੋ ਖਾਈਏ ਕੜ੍ਹੀ ਚੌਲ। ਚਲੋ ਟੇਸਟ ਕਰਕੇ ਦੱਸੋ ਮੰਮੀ ਜੀ ਕਿੱਦਾਂ ਬਣੇ ਕੜ੍ਹੀ ਚੌਲ, ਸਵਾਦ ਬਣੇ?
ਬਹੁਤ ਵਧੀਆ।
ਸਵਾਦ ਹੈ ਕਿ ਕੜ੍ਹੀ?
ਹਾਂ, ਸਵਾਦ।
ਨੂਣ ਮਿਰਚ ਸਹੀ ਹੈ?
ਬਹੁਤ ਵਧੀਆ।
ਚਲ ਆ ਜਾ ਜਸਤਾਜ, ਤੂੰ ਵੀ ਖਾ ਲੈ ਕੜ੍ਹੀ ਚੌਲ ਆਪਣੇ। ਚਲੋ ਆਓ।
The next day.
Good morning ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰੋ ਜਸਤਾਜ।
ਸਤਿ ਸ਼੍ਰੀ ਅਕਾਲ।
ਅੱਜ ਕੀ ਕਰਨ ਲੱਗੇ ਜਸਤਾਜ?
ਫਰਸਟ ਡੇ ਸਕੂਲ ਜਾ ਰਿਹਾ।
ਅੱਜ ਸਕੂਲ ਸਟਾਰਟ ਹੋ ਗਏ?
Yes.
Back to school?
Yeah.
Happy ਹੈ?
ਬਹੁਤ ਹੈਪੀ।
ਹੈਪੀ ਹੈ ਜਸਤਾਜ ਸਕੂਲ ਜਾਣ ਲਈ?
ਬਹੁਤ ਜ਼ਿਆਦਾ ਹੈਪੀ।
ਵਾਓ, ਚਲੋ ਚੱਲੀਏ ਆਪਾਂ ਅੱਜ।
ਚਲੋ।
ਚਲੋ, ਬੈਕ ਟੂ ਸਕੂਲ।
ਯਾ।
ਚਲੋ, let's go. ਅੱਜ ਆਪਾਂ ਪੈਦਲ ਚੱਲੇ ਹਾਂ ਵਾਕ ਕਰਕੇ ਸਕੂਲ, ਕਿਉਂਕਿ ਵੈਦਰ ਵੀ ਵਧੀਆ ਗਾ ਤੇ ਜਸਤਾਜ ਕਹਿੰਦਾ ਅੱਜ ਮੈਂ ਸਕੂਟਰ ਤੇ ਜਾਣਾ ਹੈ। ਮਾਰਨਿੰਗ। ਤਾਂ ਅਸੀਂ ਕਿਹਾ ਚਲੋ ਫਿਰ ਆਪਾਂ ਪੈਦਲ ਚੱਲਦੇ ਹਾਂ, ਫਟਾਫਟ ਆਪਾਂ ਜਸਤਾਜ ਨੂੰ ਛੱਡ ਕੇ ਆਈਏ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਆ ਕੇ। ਆ ਗਈ, ਆ ਗਈ। ਤੂੰ ਤਾਂ ਨੱਠਿਆ ਜਾਂਦਾ ਸਕੂਟਰ 'ਚ, ਹੈ ਨਾ? ਤੂੰ ਤਾਂ ਨੱਠਿਆ ਜਾਂਦਾ ਸਕੂਟਰ 'ਚ, ਮੰਮਾ ਵਾਕ ਕਰਕੇ ਆ ਰਹੀ ਹੈ। ਚਲੋ। ਕਿੱਧਰੋਂ ਜਾਣਾ, ਪਿੱਛੋਂ, ਸਾਹਮਣਿਓਂ? ਪਿੱਛੋਂ? ਚੱਲ।
ਜਸਤਾਜ, ਹੌਲੀ, ਧਿਆਨ ਨਾਲ ਬੇਟਾ।
हाँ मम्मा, आप ध्यान से आ जाना।
ਹਾਂ ਠੀਕ, ਮੈਂ ਧਿਆਨ ਨਾਲ ਆਉਂਗੀ, ਕੋਈ ਨਾ। ਚਲੋ।
ਆਇਓ।
ਪਿੱਛੋਂ ਆਉਂਗੀ, ਟੈਨਸ਼ਨ ਨਾ ਲੈ।
ਕੋਈ ਆਂਦਾ ਨਹੀਂ ਆ।
ਅੱਛਾ, ਪਿੱਛੋਂ ਕੋਈ ਨਹੀਂ ਆਂਦਾ?
ਕੋਈ ਵੀ ਨਹੀਂ।
ਜਸਤਾਜ ਨੂੰ ਮੰਮਾ ਦੀ ਟੈਨਸ਼ਨ ਹੋ ਗਈ, ਮੰਮਾ ਕੱਲੀ ਵਾਕ ਕਰਕੇ ਆਊਗੀ, ਹੈ ਨਾ? ਚਲੋ। ਕਿੱਦਾਂ ਤੁਹਾਡੇ ਵੀ ਸਾਰੇ ਨਿਆਣੇ ਦੇ ਹੁਣ ਸਕੂਲ ਸਟਾਰਟ ਹੋ ਗਏ ਹੋਣੇ? ਇੰਡੀਆ 'ਚ ਤਾਂ ਛੇਤੀ ਹੋ ਜਾਂਦੇ ਨੇ, ਇੱਧਰ ਬਾਹਰਲੀ ਕੰਟਰੀਆਂ 'ਚ ਸੈਪਟੈਂਬਰ 'ਚ ਹੁੰਦੇ ਨੇ। ਚਲੋ, ਹੁਣ ਜਸਤਾਜ ਆ ਗਿਆ ਸਕੂਲ, ਜਸਤਾਜ ਪਹੁੰਚ ਗਿਆ ਸਕੂਲ। ਆਪਾਂ ਜਸਤਾਜ ਨੂੰ ਅੰਦਰ ਛੱਡ ਕੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਜਸਤਾਜ, ਬਾਏ ਕਰ ਦੋ, ਬਾਏ।
ਜਸਤਾਜ ਦੀ ਛੁੱਟੀ ਤੋਂ ਬਾਅਦ ਆਪਾਂ ਜਸਤਾਜ ਨੂੰ ਪਿਕ ਕੀਤਾ, ਫਿਰ ਆਪਾਂ ਚਲੇ ਗਏ ਮਾਲ। ਜਸਤਾਜ ਨੇ ਸ਼ੂ ਲੈਣੇ ਸੀਗੇ। ਚਲੋ ਆਪਾਂ ਤੁਹਾਨੂੰ ਮਾਲ ਚੱਲ ਕੇ ਮਿਲਦੇ ਹਾਂ।
ਕਿਹੜੇ ਵਧੀਆ ਲੱਗੇ ਜਸਤਾਜ? ਇਹ ਵਾਲੇ ਸੋਹਣੇ ਲੱਗ ਰਹੇ।
ਦੋਸਤੋ, ਮੈਨੂੰ ਕਮੈਂਟ ਡਾਊਨ ਕਰਕੇ ਦੱਸਿਓ ਇਹ ਸੋਹਣੇ ਆ ਕਿ ਨਹੀਂ।
ਚੱਲ ਠੀਕ ਹੈ, ਲੈ ਲਈਏ। ਚਲੋ ਆ ਜਾਓ, ਪੇ ਕਰੀਏ। ਚਲ ਚੱਲੀਏ ਹੁਣ। ਹੋ ਗਿਆ ਜਸਤਾਜ? ਹੈਪੀ, ਲੈ ਲੈ ਸ਼ੂ। ਚਲੋ ਠੀਕ ਹੈ, ਚਲੋ ਆਪਾਂ ਚੱਲੀਏ ਹੁਣ ਘਰ। ਜਸਤਾਜ ਦੀ ਹੋ ਗਈ ਸ਼ਾਪਿੰਗ। ਚਲੋ ਹੁਣ ਆਪਾਂ ਅੱਜ ਦਾ ਵਲੌਗ ਇੱਥੇ ਹੀ ਕਰਦੇ ਹਾਂ ਐਂਡ। ਜੇ ਵਲੌਗ ਤੁਹਾਨੂੰ ਵਧੀਆ ਲੱਗਿਆ, ਪਲੀਜ਼ ਲਾਈਕ ਕਰ ਲਿਓ, ਕਮੈਂਟ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਫਿਰ ਮਿਲਦੇ ਹਾਂ ਕਿਸੇ ਨੈਕਸਟ ਵਧੀਆ ਜਿਹੇ ਵਲੌਗ 'ਚ, ਉਦੋਂ ਤੱਕ ਲਈ ਬਾਏ।